ਉੱਥੇ ਨਵੇਂ ਸੰਸਦ ਭਵਨ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦਾ ਅੰਤਰਿਮ ਬਜਟ ਪੇਸ਼ ਕੀਤਾ ਗਿਆ ਹੈ। ਤਾਂ ਉੱਥੇ ਅੰਤਰਿਮ ਬਜਟ ਪੇਸ਼ ਕਰਨ ਤੋਂ ਪਹਿਲਾਂ ਸੀਤਾਰਮਨ ਨੇ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਸੀ। ਦੱਸਦੇ ਕਿ ਨਿਰਮਲਾ ਸੀਤਾਰਮਨ ਨੇ ਕੇਂਦਰੀ ਵਿੱਤ ਮੰਤਰੀ ਦੇ ਵਜੋਂ ਆਪਣੇ ਕਾਰਜਕਾਲ ਦਾ ਇਹ ਲਗਾਤਾਰ ਛੇਵਾਂ ਬਜਟ ਪੇਸ਼ ਕੀਤਾ ਹੈ ਤੇ ਇਹ ਮੋਦੀ ਸਰਕਾਰ ਦੇ ਕਾਰਜਕਾਲ ਦਾ ਦੂਜਾ ਅੰਤਰਿਮ ਬਜਟ ਸੀ। ਤੇ ਉੱਥੇ ਵਿੱਤ ਮੰਤਰੀ ਸੀਤਾਰਮਨ ਦੇ ਵੱਲੋਂ ਪੇਸ਼ ਕੀਤੇ ਗਏ ਅੰਤਰਿਮ ਬਜਟ ਨੂੰ ਲੈ ਕੇ ਟੈਕਸ ਐਕਸਪਰਟ ਵਰਿੰਦਰ ਸ਼ਰਮਾ, ਬਿਜ਼ਨਸਮੈਨ ਜਤਿਨ ਸੂਦ ਅਤੇ ਡਾਕਟਰ ਨਰੇਸ਼ ਬਾਤਿਸ਼ ਦੇ ਨਾਲ A N B news ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ ਤੇ ਬਜਟ ਦੇ ਬਾਰੇ ਉਹਨਾਂ ਨੇ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
A N B news channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਅੱਜ ਨਿਰਮਲਾ ਸੀਤਾਰਮਨ ਦੇਸ਼ ਦੇ ਜਿਹੜੇ ਫਾਈਨਾਂਸ ਮੰਤਰੀ ਨੇ, ਉਹਨਾਂ ਵੱਲੋਂ ਅੰਤਰਿਮ ਬਜਟ ਆ ਜਿਹੜਾ ਮੋਦੀ ਸਰਕਾਰ ਦਾ ਪੇਸ਼ ਕੀਤਾ ਗਿਆ ਤੇ ਇਸ ਬਜਟ ਨੂੰ ਲੈ ਕੇ ਵੱਖ-ਵੱਖ ਜਿਹੜੇ ਆਗੂ ਨੇ ਉਹਨਾਂ ਦੀ ਕੀ ਰਾਏ ਆ, ਉਹ ਜਾਣਨ ਦੇ ਲਈ ਸਾਡੇ ਨਾਲ ਮੌਜੂਦ ਨੇ ਵਰਿੰਦਰ ਸ਼ਰਮਾ ਐਕਸਪਰਟ ਨੇ ਤੇ ਡਾਕਟਰ ਨਰੇਸ਼ ਬਾਤਜ ਜੀ ਨੇ ਤੇ ਜਤਨ ਸੂਦ ਬਿਜ਼ਨਸਮੈਨ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਬਜਟ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ। ਸਭ ਤੋਂ ਪਹਿਲਾਂ ਵਰਿੰਦਰ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ ਐਕਸਪਰਟ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵਰਿੰਦਰ ਜੀ, ਕਿੱਦਾਂ ਦੇਖਦੇ ਹੋ ਬਜਟ ਜਿਹੜਾ ਅੱਜ ਅੰਤਰਿਮ ਬਜਟ ਸੀਗਾ ਪੇਸ਼ ਕੀਤਾ ਗਿਆ ਤੇ ਕੀ ਕੀ ਉਮੀਦਾਂ ਸਨ ਤੇ ਕਿੱਦਾਂ ਦਾ ਬਜਟ ਹੈਗਾ ਜੀ ਇਹ?
ਸਾਨੂੰ ਲੱਗਿਆ ਸੀ ਵੀ ਜਿਵੇਂ ਸਰਕਾਰ ਇਲੈਕਸ਼ਨ 'ਚ ਜਾ ਰਹੀ ਹੈ, ਵੀ ਰੇਵੜੀਆਂ ਵੰਡ ਦੀ ਰਿਵਾਇਤ ਚੱਲੀ ਹੋਈ ਹੈ, ਵੀ ਬੀਜੇਪੀ ਵੀ ਉਸੇ ਰਸਤੇ ਚੱਲਦੇ ਹੋਏ ਜਨਤਾ ਵਾਸਤੇ ਰੇਵੜੀਆਂ ਦੇਵੇਗੀ ਤੇ ਆਮ ਜਨਤਾ ਨੂੰ ਭੁਲਾਵੇਂ ਦਾ ਕੋਸ਼ਿਸ਼ ਕਰੇਗੀ। ਪਰ ਦੇਖਿਆ ਕਿ ਬੀਜੇਪੀ ਨੇ ਆਪਣੀ ਰਾਹ ਨਹੀਂ ਛੱਡੀ, ਕੋਈ ਰੇਵੜੀ ਨਹੀਂ ਵੰਡੀ, ਕੋਈ ਟੈਕਸ ਸਲੈਬ 'ਚ ਰਿਬੇਟ ਨਹੀਂ ਦਿੱਤੀ। ਮੈਨੂੰ ਇੱਕ ਇੰਡੀਵਿਜੂਅਲ ਟੈਕਸ ਪੇਅਰ ਪੇਅਰ ਹੋਣ ਦੇ ਨਾਤੇ ਇਹਦਾ ਕੋਈ ਅਫਸੋਸ ਨਹੀਂ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਮੈਨੂੰ ਗੁੱਡ ਗਵਰਨੈਂਸ ਮਿਲੇ। ਮੇਰੇ ਬੱਚਿਆਂ ਨੂੰ ਜਿਹੜਾ ਮੇਨ ਮੁੱਦਾ ਹੈਗਾ, ਸਾਡੇ ਬੱਚੇ ਐਜੂਕੇਸ਼ਨ ਸਿਸਟਮ ਤੋਂ ਬਾਅਦ ਨਿਕਲ ਕੇ ਦੇਸ਼ ਵਿੱਚ ਰਹਿਣਗੇ ਤਾਂ ਕੀ ਕਰਨਗੇ, ਉਹਨਾਂ ਦਾ ਅੱਗੇ ਦੇਸ਼ 'ਚ ਭਵਿੱਖ ਕੀ ਹੈ? ਸਾਰੇ ਬੰਦਿਆਂ ਨੂੰ ਇਹੀ ਚਿੰਤਾ ਹੈ। ਸਾਨੂੰ ਹਜ਼ਾਰ ਦੋ ਹਜ਼ਾਰ ਬਿਜਲੀ ਦੇ ਜਾਂ ਹੋਰ ਕੋਈ ਮੁਫਤ ਦਾ ਲਾਲਚ ਨਹੀਂ। ਜਿਹੜਾ ਸਹੀ ਦੇਸ਼ ਵਾਸੀ ਹੈ, ਉਹ ਇਹੀ ਚਾਹੁੰਦਾ ਹੈ ਕਿ ਸਾਡੇ ਬੱਚਿਆਂ ਨੂੰ ਉਰੇ ਵਧੀਆ ਰੁਜ਼ਗਾਰ ਮਿਲੇ ਤੇ ਬੱਚੇ ਜਿਹੜੇ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਉਹ ਨਾ ਹੋਣ। ਤੇ ਸਰਕਾਰ ਨੇ ਜੋ ਇਨਫਰਾਸਟਰਕਚਰ, ਮੈਨੂੰ ਜਿਹੜਾ ਸਭ ਤੋਂ ਵਧੀਆ ਚੀਜ਼ ਲੱਗੀ, ਜੋ ਉਹਨਾਂ ਨੇ ਟਰਾਂਸਪੋਰਟੇਸ਼ਨ 'ਚ ਇੱਕ ਰੈਵੋਲਿਊਸ਼ਨ ਲਿਆਤਾ। ਜਿੱਦਾਂ ਹਰਿਤ ਕ੍ਰਾਂਤੀ ਹੋਈ ਸੀ ਦੇਸ਼ ਦੇ ਵਿੱਚ, ਇਹ ਮੈਂ ਤਾਂ ਇਹਨੂੰ ਐ ਕਹੂੰਗਾ ਕਿ ਇਹ ਇੱਕ ਟਰਾਂਸਪੋਰਟ ਕ੍ਰਾਂਤੀ ਹੈ। ਮੈਂ ਇਹਨੂੰ ਟਰਾਂਸਪੋਰਟ ਕ੍ਰਾਂਤੀ ਕ੍ਰਾਂਤੀ ਦੇ ਵਜੋਂ ਦੇਖਦਾ। ਪੋਰਟ ਸਾਰੇ ਜੋੜੇ ਜਾਣਗੇ, ਰੇਲ ਪੋਰਟ ਤੇ ਸਮੁੰਦਰੀ ਪੋਰਟ ਆਪਸ 'ਚ ਜੋੜੇ ਜਾਣਗੇ। ਇਹਦੇ ਨਾਲ ਜਿਹੜਾ ਟਾਈਮ ਹੈਗਾ, ਤੇਰਾਂ ਤੇਰਾਂ ਦਿਨ ਲੱਗਦੇ ਸੀਗੇ ਗੋਬਿੰਦਗੜ੍ਹ ਤੋਂ ਪੋਰਟ ਤੱਕ ਪਹੁੰਚਣ ਨੂੰ ਮਾਲ ਦਾ, ਉਹ ਘਟੇਗਾ, ਕੋਸਟਿੰਗ ਘਟੇਗੀ ਤੇ ਟੂਰਿਜ਼ਮ, ਐਵਰੀਥਿੰਗ, ਹਰ ਚੀਜ਼ ਨੂੰ ਇਹ ਟਰਾਂਸਪੋਰਟਰ ਨਾਲ ਇਹ ਜੁੜੀ ਹੋਈ ਹੈ, ਕਿਉਂਕਿ ਲਾਗਤ ਜੁੜੀ ਹੋਈ ਹੈ ਟਰਾਂਸਪੋਰਟ ਦੇ ਨਾਲ। ਇਹ ਰੇਲ ਦਾ ਜਿਹੜਾ ਇੱਕ ਨਵਾਂ ਉਧਾਰ ਹੋਏਗਾ।
ਤੇ ਮੈਂ ਸਮਝਦਾ ਆਉਣ ਵਾਲੇ ਸਾਲਾਂ ਦੇ ਵਿੱਚ ਇਹਦੇ ਨਾਲ ਰੁਜ਼ਗਾਰ ਸਿਰਜਣ ਵੀ ਹੋਏਗਾ। ਤੇ ਸਭ ਤੋਂ ਵੱਡੀ ਗੱਲ ਜੋ ਪਰਿਆਵਰਨ ਵਾਸਤੇ ਸਰਕਾਰ ਸੋਚ ਰਹੀ ਹੈ, ਸਰਕਾਰ ਦੀ ਸੋਚ ਹੈ ਈ ਬੱਸੀ ਚਲਾਣੀ ਹੈ, ਪ੍ਰਾਈਵੇਟ ਵੀ ਲੈ ਕੇ ਆਉਣਾ ਹੈ। ਤੇ ਜਿੱਦਾਂ ਆਪਾਂ ਪੜ੍ਹਦੇ ਸੀ ਵੀ ਆਪਾਂ ਆਹ ਈ ਬੈਟਰੀਜ਼ ਦਾ ਵੀ ਪੋਲਿਊਸ਼ਨ ਹੋਏਗਾ, ਹੌਲੀ ਹੌਲੀ ਇਹਨੂੰ ਸੌਰ ਊਰਜਾ ਨੂੰ ਬੜਾਵਾ ਦਿੱਤਾ ਹੈ। ਜਿਹੜੀ ਇਹ ਪਹਿਲ ਕੀਤੀ ਹੈ ਗ੍ਰੀਨ ਗ੍ਰੀਨਰੀ ਵਾਸਤੇ, ਇਹ ਵੀ ਬੜੀ ਸ਼ਲਾਘਾਯੋਗ ਹੈ। ਤੇ ਸਰਕਾਰ ਨੇ ਰੇਵੜੀਆਂ ਵੰਡਣ ਦੀ ਰਵਾਇਤ ਨਹੀਂ ਅਪਣਾਈ, ਆਪਣੇ ਉਹ 'ਤੇ ਕਾਇਮ ਰਹੀ, ਤੇ ਮੈਨੂੰ ਮਾਣ ਹੈ ਇਸ ਗੱਲ ਦਾ ਤੇ ਮੈਂ ਇਹਨੂੰ ਸਪੋਰਟ ਕਰਦਾ ਜੀ।
ਸੋ ਸਾਡੇ ਨਾਲ ਜਤਿਨ ਸੂਦ ਜੀ ਮੌਜੂਦ ਨੇ, ਬਿਜ਼ਨਸ ਐਕਸਪਰਟ ਨੇ। ਜਤਨ ਜੀ, ਮੋਦੀ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਕਿ ਦੇਸ਼ ਦੇ ਹਰ ਵਰਗ ਦਾ ਸਰਵਪੱਖੀ ਵਿਕਾਸ ਹੈ ਜਿਹੜਾ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਸ ਬਜਟ ਨੂੰ ਦੋ ਹਜ਼ਾਰ ਚੌਵੀ ਦਾ ਜਿਹੜਾ ਸੀ ਨਿਰਮਲਾ ਸੀਤਾਰਮਨ ਦਾ ਛੇਵਾਂ ਬਜਟ ਅੱਜ ਪੇਸ਼ ਕੀਤਾ ਗਿਆ, ਉਹਨੂੰ ਜਿਹੜੇ ਨਵੇਂ ਮਤਦਾਤਾ ਨੇ, ਨਵ ਮਤਦਾਤਾ, ਇਹਨਾਂ ਨੂੰ ਲੁਭਾਉਣ ਲਈ ਇਸ ਬਜਟ ਨੂੰ ਪੇਸ਼ ਕੀਤਾ ਗਿਆ, ਕਿਉਂਕਿ ਇਹਨਾਂ ਦੀ ਜਿਹੜੀਆਂ ਵੀ ਜਿਹੜੀਆਂ ਵੀ ਘੋਸ਼ਣਾਵਾਂ ਕੀਤੀਆਂ ਗਈਆਂ, ਇੱਕ ਲੱਖ ਕਰੋੜ ਤੱਕ ਦਾ ਜਿਹੜਾ ਇਹਨਾਂ ਨੇ ਪ੍ਰਾਵਧਾਨ ਕੀ ਦਿੱਤਾ ਵੀ ਲੰਬੇ ਸਮੇਂ ਲਈ ਤੇ ਬਿਨਾਂ ਕਿਸੇ ਟੈਕ ਇੰਟਰਸਟ ਤੋਂ ਉਹ ਦਿੱਤਾ ਜਾਵੇਗਾ, ਤੇ ਉਹਦੇ ਵਿੱਚ ਤੁਹਾਨੂੰ ਸਟਾਰਟਅਪ ਨੂੰ ਬੜਾ ਦੇਖੋ ਬੜਾਵਾ ਦੇਣ ਲਈ ਉਹਨਾਂ ਨੇ ਬਹੁਤ ਕੁਝ ਦਿੱਤਾ ਤੇ ਓਪਰਚੁਨਿਟੀਜ਼ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ, ਜਿਹਦੇ ਨਾਲ ਜਿਹੜਾ ਯੂਥ ਹੈ ਸਰਕਾਰ ਨਾਲ ਜੁੜੇ ਔਰ ਅੱਗੇ ਆਉਣ ਵਾਲੇ ਸਮੇਂ ਨੂੰ ਯੂਥ ਨੂੰ ਇੱਕ ਉਮੀਦ ਦਿੱਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਦਾ ਜਿਹੜਾ ਜਿਹਨੂੰ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਉਹ ਯੂਥ ਨੇ ਅੱਗੇ ਲੈ ਕੇ ਜਾਣਾ। ਤਾਂ ਇਹ ਜਿਹੜਾ ਪੂਰਾ ਬਜਟ ਸੀਗਾ ਯੂਥ ਦੇ ਆਲੇ ਦੁਆਲੇ ਘੁੰਮਿਆ ਗਿਆ, ਘੁਮਾਇਆ।
ਹਾਂ, ਤੁਸੀਂ ਬਿਜ਼ਨਸਮੈਨ ਹੋ ਤੇ ਬਿਜ਼ਨਸਮੈਨ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ ਵੀ ਬਜਟ ਸਾਡੇ ਵਾਸਤੇ ਹੋਊਗਾ, ਕਿਸਾਨਾਂ ਦੀ ਵੀ ਗੱਲ ਹੁੰਦੀ ਹੈ ਉਹਦੇ ਵਿੱਚ, ਤੇ ਤੁਸੀਂ ਕਿੰਨੇ ਨੰਬਰ ਦਓਗੇ ਫਿਰ ਅੱਜ ਜਿਹੜਾ ਇਹ ਨਿਰਮਲਾ ਸੀਤਾਰਮਨ ਵੱਲੋਂ ਜੋ ਬਜਟ ਸੀ?
ਦੇਖੋ, ਇਹਨੂੰ ਮੈਂ ਅੱਠ ਨੰਬਰ ਦਊਂਗਾ, ਕਿਉਂਕਿ ਸਭ ਤੋਂ ਬੜੀ ਗੱਲ ਹੈ ਰੇਲਵੇ ਕੋਰੀਡੋਰ ਦੀ। ਪੰਜਾਬ ਲੈਂਡਲੌਕਡ ਸਟੇਟ ਹੈ, ਇਹਦੇ ਆਸੇ-ਪਾਸੇ ਨਾ ਤਾਂ ਕੋਈ ਪੋਰਟ ਲੱਗਦਾ, ਚਾਰੋਂ ਪਾਸੇ ਲੈਂਡ ਲੱਗਦੀ ਹੈ। ਇੱਕ ਪਾਸੇ ਪਾਕਿਸਤਾਨ ਹੈ ਜਿਹਦੇ ਨਾਲ ਆਪਣਾ ਟਰੇਡ ਬਣਦਾ, ਜੰਮੂ ਕਸ਼ਮੀਰ ਹੈ, ਉੱਥੇ ਹਾਲਾਤ ਐਸੇ ਆ ਵੀ ਇੰਡਸਟਰੀ ਉੱਥੇ ਹੁਣ ਲੱਗਣੀ ਸ਼ੁਰੂ ਹੋ ਰਹੀ ਹੈ, ਪਰ ਉਹ ਇੰਨੀ ਜ਼ਿਆਦਾ ਡਿਮਾਂਡ ਉੱਥੋਂ ਨਹੀਂ ਨਿਕਲਦੀ। ਤੀਸਰੇ ਪਾਸੇ ਆਪਣੇ ਹਿਮਾਚਲ ਆ ਜਾਂਦਾ, ਜਿਹੜਾ ਟੈਕਸ ਰਿਵਾਇਤਾਂ, ਜਿਹੜੀਆਂ ਟੈਕਸ ਰਿਬੇਟਾਂ ਅੱਜ ਵੀ ਉਹ ਇੰਜੋਏ ਕਰ ਰਿਹਾ। ਉਸ ਤੋਂ ਅੱਗੇ ਆ ਜਾਂਦਾ ਆਪਣਾ ਹਰਿਆਣਾ ਤੇ ਆਪਣਾ ਰਾਜਸਥਾਨ ਦਾ ਕੁਝ ਪਾਰਟ ਲੱਗਦਾ। ਜਿੰਨੀ ਵੀ ਇੰਡਸਟਰੀ ਪੰਜਾਬ ਦੇ ਵਿੱਚ ਹੈ, ਲੈਂਡਲੌਕ ਸਟੇਟ ਹੈ, ਤਾਂ ਲੈਂਡਲੌਕ ਸਟੇਟ ਦੇ ਵਿੱਚ ਅਗਰ ਪੰਜਾਬ, ਮੈਂ ਤਾਂ ਕਹਿੰਦਾ ਵੀ ਜਿਹੜੇ ਤਿੰਨ ਕੋਰੀਡੋਰ ਬਣੇ ਉਹ ਚੋਂ ਇੱਕ ਕੋਰੀਡੋਰ ਅਗਰ ਪੰਜਾਬ ਨੂੰ ਜਾਂ ਨਾਰਥ ਇੰਡੀਆ ਨੂੰ ਮਿਲਦਾ ਹੈ, ਇਹ ਪੰਜਾਬ ਦੀ ਇੰਡਸਟਰੀ ਲਈ ਬਹੁਤ ਬੜੀ ਗੱਲ ਹੋਏਗੀ। ਜਿਹੜਾ ਰੇਲ ਫਰੇਟ ਘਟਾਉਣ ਦੀ ਇਹਨਾਂ ਨੇ ਗੱਲ ਕੀਤੀ, ਉਹਦੇ ਨਾਲ ਆਪਾਂ ਨੂੰ ਉਰੋਂ ਦੀ ਪੰਜਾਬ ਨੂੰ ਮਟੀਰੀਅਲ ਭੇਜਣ ਲਈ ਦੇਖੋ ਮੁੰਦਰਾ ਪੋਰਟ ਤੇ ਜਾਂ ਗੁਜਰਾਤ ਦੇ ਪੋਰਟ ਤੇ ਬਹੁਤ ਜ਼ਿਆਦਾ ਖਰਚਾ ਦੇਣਾ ਪੈਂਦਾ। ਚਾਰ ਹਜ਼ਾਰ ਰੁਪਏ ਟਨ ਦਾ ਉਰੋਂ ਦੀ ਟੋਟਲ ਖਰਚਾ ਰੇਲਵੇ ਲੈ ਜਾਂਦੀ ਹੈ ਪੰਜਾਬ ਦੀ ਇੰਡਸਟਰੀ ਤੋਂ। ਅਗਰ ਉਹਨੂੰ ਘਟਾਇਆ ਜਾਵੇ, ਉਹਨੂੰ ਦੋ ਹਜ਼ਾਰ ਰੁਪਏ ਟਨ ਤੇ ਕੀਤਾ ਜਾਵੇ, ਤਾਂ ਇਹ ਮੈਂ ਸਮਝਦਾ ਵੀ ਪੰਜਾਬ ਦੇ ਲਈ, ਇੰਡਸਟਰੀ ਲਈ ਬਹੁਤ ਜ਼ਿਆਦਾ ਅੱਛੀ ਗੱਲ ਹੋ ਜਾਏਗੀ।
ਦੇਖੋ, ਪੰਜਾਬ ਤੋਂ ਗੁਜਰਾਤ ਪੋਰਟ ਤੱਕ ਮਾਲ ਲੈ ਕੇ ਜਾਣ ਲਈ ਇੰਨਾ ਖਰਚਾ, ਕਿਰਾਇਆ ਬਹੁਤ ਜ਼ਿਆਦਾ ਪੈ ਜਾਂਦਾ। ਇਸ ਤੋਂ ਘੱਟ ਖਰਚੇ ਦੇ ਵਿੱਚ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਸਮੁੰਦਰੀ ਸਫ਼ਰ ਕਰ ਲੈਂਦਾ। ਤਾਂ ਹਿੰਦੁਸਤਾਨ ਦੇ ਵਿੱਚ ਟਰੈਵਲ ਕਰਨ ਦਾ ਖਰਚਾ ਬਹੁਤ ਜ਼ਿਆਦਾ, ਜਦ ਕਿ ਦੇਸ਼ਾਂ ਦਾ ਸਮੁੰਦਰ ਪਾਰ ਕਰਨੇ ਖਰਚਾ ਬਹੁਤ ਘੱਟ ਹੈ। ਤਾਂ ਸਰਕਾਰ ਇਸ ਵੱਲ ਵੀ ਅਗਰ ਥੋੜ੍ਹਾ ਜਿਹਾ ਵੀ ਧਿਆਨ ਦੇ ਰਹੀ ਹੈ ਤਾਂ ਪੰਜਾਬ ਲਈ ਬਹੁਤ ਅੱਛੀ ਗੱਲ ਹੈ।
ਮਤਲਬ ਦੋ ਨੰਬਰ ਜਿਹੜੇ ਤੁਸੀਂ ਕੱਟਿਆ, ਤੁਸੀਂ ਅੱਠ ਨੰਬਰ ਦੇ ਤੇ ਦੋ ਨੰਬਰ ਫਿਰ ਕਾਹਦੇ, ਉਹ ਵੀ ਦੱਸ ਦਿਓ ਸਾਨੂੰ ਜੀ।
ਕਿਉਂਕਿ ਦੇਖੋ, ਇਹ ਬਜਟ ਜਿਹੜਾ ਹੈ ਜੁਲਾਈ ਤੱਕ ਦਾ ਬਜਟ ਹੈ, ਇਹ ਆਪਾਂ ਇਹਨੂੰ ਸੰਪੂਰਨ ਬਜਟ ਨਹੀਂ ਕਹਿ ਸਕਦੇ। ਅੱਗੇ ਜਿਹੜੇ ਦੋ ਨੰਬਰ ਰਹਿ ਗਏ, ਸ਼ਾਇਦ ਉਹ ਜੁਲਾਈ ਦੇ ਵਿੱਚ ਜਿਹੜਾ ਬਜਟ ਆਏਗਾ ਉਹਦੇ ਵਿੱਚ ਪੂਰੇ ਕੀਤੇ ਜਾ ਸਕਦੇ।
ਸੋ ਸਾਡੇ ਨਾਲ ਡਾਕਟਰ ਨਰੇਸ਼ ਬਾਤਿਸ਼ ਜੀ ਵੀ ਮੌਜੂਦ ਨੇ। ਬਾਤਿਸ਼ ਸਾਹਿਬ, ਅੱਠ ਨੰਬਰ ਦਿੱਤੇ ਆ ਬਿਜ਼ਨਸਮੈਨ ਨੇ, ਤੇ ਤੁਸੀਂ ਕਿੱਦਾਂ ਦੇਖਦੇ ਹੋ ਤੇ ਤੁਸੀਂ ਕਿੰਨੇ ਨੰਬਰ ਦੋਗੇ ਜੀ ਬਜਟ?
ਤਾਂ ਬਹੁਤ ਅੱਛੀ ਗੱਲ ਹੈ, ਇੱਕ ਬਿਜ਼ਨਸਮੈਨ ਹੋਣ ਦੇ ਬਾਵਜੂਦ ਉਹਨਾਂ ਨੇ ਦਸ ਚੋਂ ਅੱਠ ਨੰਬਰ ਦਿੱਤੇ ਨੇ। ਦੇਖੋ, ਜਿਹੜਾ ਬਜਟ ਹੈ ਉਹ ਬੜਾ ਬੈਲੈਂਸਡ ਰੱਖਿਆ ਸਰਕਾਰ ਨੇ। ਸਰਕਾਰ ਨੂੰ ਮਤਲਬ ਇਹ ਲੋੜ ਨਹੀਂ ਪਈ ਵੀ ਲੋਕਾਂ ਨੂੰ ਲੁਭਾਉਣ ਵਾਸਤੇ ਅਸੀਂ ਕੁਝ ਜ਼ਿਆਦਾ ਐਫਰਟਸ ਕਰੀਏ, ਕੁਝ ਵੰਡੀਏ ਫਰੀ ਦਾ, ਐਸਾ ਕੁਝ ਸਰਕਾਰ ਨੇ ਨਹੀਂ ਕੀਤਾ। ਸਰਕਾਰ ਦਾ ਜਿਹੜਾ ਕੰਸਨਟ੍ਰੇਸ਼ਨ ਸੀ ਉਹ ਇਹ ਸੀ ਕਿ ਜਿਹੜਾ ਵਿੱਤੀ ਘਾਟਾ ਹੈ, ਮਤਲਬ ਜਿਹੜੇ ਸਰਕਾਰ 'ਤੇ ਕਰਜ਼ੇ ਵੱਧ ਰਹੇ ਨੇ, ਉਹਨਾਂ ਨੂੰ ਘੱਟ ਤੋਂ ਘੱਟ ਕੀਤਾ ਜਾਵੇ। ਲਾਸਟ ਬਜਟ ਤੱਕ ਜਿਹੜਾ ਪੰਜ ਪੁਆਇੰਟ ਨੌ ਪਰਸੈਂਟ ਸੀ ਵਿੱਤੀ ਘਾਟਾ, ਐਤਕੀ ਇਹਨੂੰ ਜਿਹੜਾ ਟਾਰਗੇਟ ਰੱਖਿਆ ਇਹਨਾਂ ਨੇ ਸਾਢੇ ਚਾਰ ਪਰਸੈਂਟ ਤੱਕ ਦਾ ਰੱਖਿਆ, ਪਰ ਮੈਨੂੰ ਲੱਗਦਾ ਪੰਜ ਕੁ ਤੋਂ ਸ਼ਾਇਦ ਥੱਲੇ ਨਹੀਂ ਆਊਗਾ। ਅਤੇ ਦੂਜੀ ਗੱਲ ਇਹ ਹੈ ਵੀ ਸਰਕਾਰ ਨੇ ਪਚਵੰਜਾ ਲੱਖ ਨੌਕਰੀਆਂ ਨਹੀਂ ਕਿਹਾ, ਪਚਵੰਜਾ ਲੱਖ ਲੋਕਾਂ ਨੂੰ ਰੁਜ਼ਗਾਰ ਦੀ ਗੱਲ ਕੀਤੀ ਹੈ। ਉਹਦਾ ਸਿੱਧਾ ਸਿੱਧਾ ਹਿਸਾਬ ਹੈ ਵੀ ਜਿਵੇਂ ਉਹਨਾਂ ਨੇ ਕਿਹਾ ਵੀ ਲੱਖਪਤੀ ਦੀਦੀਆਂ, ਮਤਲਬ ਫੀਮੇਲਸ ਨੂੰ ਲੋਨ ਪ੍ਰੋਵਾਈਡ ਕੀਤੇ ਜਾਣਗੇ ਅਤੇ ਨੌਜਵਾਨਾਂ ਨੂੰ ਸਟਾਰਟਅਪਸ ਦੇ ਵਿੱਚ ਜਿਹੜਾ ਅਟਰੈਕਟ ਕੀਤਾ ਜਾਊਗਾ, ਉਹਨਾਂ ਨੂੰ ਕਰਜ਼ੇ ਜਿਹੜਾ ਦਿੱਤੇ ਜਾਣਗੇ ਤਾਂ ਕਿ ਉਹ ਆਪਣਾ ਕੰਮ ਕਰਨ। ਅਤੇ ਜਿਹੜਾ ਸਰਕਾਰ ਦਾ ਟਾਰਗੇਟ ਹੈ ਫਾਈਵ ਟ੍ਰਿਲੀਅਨ ਵਾਲਾ, ਉਹ ਮੈਨੂਫੈਕਚਰਿੰਗ ਸੈਕਟਰ ਨੂੰ ਸਟਰੋਂਗ ਕਰਕੇ ਹੀ ਬਣੇਗਾ। ਉਹ ਸਿੱਧੀਆਂ ਨੌਕਰੀਆਂ ਵੰਡ ਕੇ ਉਹ ਟਾਰਗੇਟ ਜਿਹੜਾ ਪੂਰਾ ਨਹੀਂ ਕੀਤਾ ਜਾ ਸਕਦਾ।
ਵਰਿੰਦਰ ਸ਼ਰਮਾ ਜੀ ਨੇ ਇੱਕ ਗੱਲ ਕੀਤੀ ਹੈ ਵੀ ਸਰਕਾਰ ਨੇ ਰੇਵੜੀਆਂ ਨਹੀਂ ਵੰਡੀਆਂ, ਤੇ ਆਪਾਂ ਮਤਲਬ ਕਹਿ ਸਕਦੇ ਹਾਂ ਵੀ ਪਿਛਲੀਆਂ ਸਰਕਾਰਾਂ ਜਾਂ ਪਹਿਲਾਂ ਰੇਵੜੀਆਂ ਵੰਡੀਆਂ ਜਾਂਦੀਆਂ ਸੀ ਜਦੋਂ ਬਜਟ ਹੁੰਦਾ ਸੀ?
ਦੇਖੋ, ਰੇਵੜੀਆਂ ਇਨ ਦਾ ਸੈਂਸ ਇਹ ਹੁੰਦਾ ਵੀ ਮਤਲਬ ਬਹੁਤ ਟੈਕਸ ਛੂਟ ਦੇਤੀ, ਮਤਲਬ ਜਾਂ ਬਹੁਤ ਚੀਜ਼ਾਂ ਫਰੀ ਦੀਆਂ ਵੰਡੀਆਂ ਗਈਆਂ। ਰੇਵੜੀਆਂ ਤਾਂ ਨੋ ਡਾਊਟ, ਜੇ ਅਸੀਂ ਇੱਕ ਉਹ ਇੱਕ ਜਿਹੜੇ ਟੈਕਸ ਐਕਸਪਰਟ ਨੇ ਜਾਂ ਮੈਂ ਇੱਕ ਇਕੋਨਮਿਸਟ ਹਾਂ, ਜਦੋਂ ਵੀ ਕਿਸੇ ਨੂੰ ਕੁਛ ਵੀ ਫਰੀ ਦਿੱਤਾ ਜਾਊਗਾ ਵਿਦਆਊਟ ਐਨੀ ਐਫਰਟ, ਉਹਨੂੰ ਅਸੀਂ ਰੇਵੜੀ ਕਵਾਂਗੇ ਜੀ। ਬਿਲਕੁਲ ਰੇਵੜੀਆਂ ਨੇ। ਅਤੇ ਪਰ ਜੇ ਤੁਸੀਂ ਪ੍ਰੋਡਕਸ਼ਨ ਲੈ ਰਹੇ ਹੋ, ਕਿਸੇ ਚੀਜ਼ ਨੂੰ ਰਿਲੈਕਸ ਕਰ ਰਹੇ ਹੋ, ਜਿਵੇਂ ਇੰਡਸਟਰੀ ਦੀ ਗੱਲ ਹੈ, ਇੰਡਸਟਰੀ ਆਪਣਾ ਮੈਨੂਫੈਕਚਰਿੰਗ ਕਰ ਰਹੀ ਹੈ, ਕੁਛ ਕੁਛ ਬਣਾ ਰਹੀ ਹੈ, ਪ੍ਰੋਡਕਸ਼ਨ ਕਰ ਰਹੀ ਹੈ, ਉਹਨੂੰ ਕੁਛ ਟੈਕਸ ਰਿਬੇਟ ਕਰ ਰਹੇ ਹੋ, that is not ਰੇਵ।
ਡਾਕਟਰ ਸਾਹਿਬ, ਇੱਕ ਸਵਾਲ ਇੱਥੇ ਇਹ ਵੀ ਆ ਵੀ ਜਿਵੇਂ ਮੁਫਤ ਦੀ ਤੁਸੀਂ ਗੱਲ ਕੀਤੀ ਆ ਵੀ ਜਿਹੜੀ ਆਪਾਂ ਮੁਫਤ ਚੀਜ਼ਾਂ ਵੰਡਦੇ ਆ, ਇਹ ਤੋਂ ਸਰਕਾਰ ਨੂੰ ਪਾਸੇ ਹਟਣਾ ਪਊਗਾ ਕਿ ਮੁਫਤ ਨਾ ਕੀਤੀਆਂ ਜਾਣ, ਉਹੀ ਪੈਸਾ ਲੈ ਲਿਆ ਜਾਵੇ ਤੇ ਸਰਕਾਰ ਦੀ ਇਕੋਨਮੀ ਵੱਧਦੀ ਹੈ ਤੇ ਆਮ ਬੰਦੇ ਨੂੰ ਵੀ ਸੋਚਣਾ ਪਊਗਾ ਵੀ ਮੈਂ ਪੈਸਾ ਦੇ ਰਿਹਾ ਤਾਂ ਮੈਂ ਕੁਝ ਕਰਾਂ।
ਬਿਲਕੁਲ, ਦੇਖੋ, ਕੱਲੀ ਸਰਕਾਰ ਨੂੰ ਨਹੀਂ, ਜਿੰਨੀਆਂ ਪੋਲੀਟੀਕਲ ਪਾਰਟੀਆਂ ਉਹ ਲੋਕਾਂ ਨੂੰ ਹਮੇਸ਼ਾ ਕਹਿੰਦੀਆਂ ਰਹਿਣਗੀਆਂ। ਮੰਨ ਲਓ ਬਿਜਲੀ ਦਾ ਬਿੱਲ ਕਿਸੇ ਨੂੰ ਮਾਫ ਹੈ, ਉਹ ਲੋਕ ਇਹ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਸਾਲ ਦੇ ਵਿੱਚ ਮੈਨੂੰ ਦੋ ਹਜ਼ਾਰ ਰੁਪਏ ਦੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਦਾ ਬਿੱਲ ਮਾਫ ਕੀਤਾ, ਮੈਨੂੰ ਪੰਜਾਹ ਹਜ਼ਾਰ ਰੁਪਏ ਮਹੀਨੇ ਦੀ ਨੌਕਰੀ ਦਿਓ ਜੀ, ਮੈਂ ਆਪ ਪੇ ਕਰੂੰਗਾ। ਲੋਕਾਂ ਦੇ ਵਿੱਚ ਵੀ ਇਹ ਜਾਗਰੂਕਤਾ ਚਾਹੀਦੀ ਹੈ। ਲੋਕਾਂ ਨੂੰ ਆਪ ਚਾਹੀਦਾ ਮੁਫਤ ਲੈਣ ਦੀ ਬਜਾਏ ਨੌਕਰੀਆਂ ਜਾਂ ਬਿਜ਼ਨਸ ਕਾਰੋਬਾਰ ਮੰਗਣ।
ਸੋ ਲਾਸਟ ਸਵਾਲ ਹੈ ਜੀ, ਕਿੰਨੇ ਨੰਬਰ ਦੋਗੇ ਅੱਜ ਫਿਰ? ਨੰਬਰਾਂ ਦੇ ਵਿੱਚ ਕਾਊਂਟਿੰਗ ਦੱਸੋ।
ਬੀਇੰਗ ਏ ਇਕਨੋਮਿਸਟ ਮੈਂ ਤਾਂ ਚਾਹੁੰਦਾ ਵੀ ਇਨਫਰਾਸਟ੍ਰਕਚਰ ਤੇ ਡਿਵੈਲਪਮੈਂਟ ਤੇ ਸਰਕਾਰ ਬਹੁਤ ਅੱਛੇ ਜਿਹੜੇ ਆ ਇਹਦੇ 'ਚ ਐਫਰਟਸ ਨਜ਼ਰ ਆਈਆਂ ਨੇ, ਕੁਝ ਵੀ ਫ੍ਰੀ ਨਹੀਂ ਹੈ, ਬਹੁਤ ਅੱਛੇ ਐਫਰਟਸ ਨੇ ਤੇ ਮੈਂ ਦਸ ਚੋਂ ਨੌ ਨੰਬਰ ਦਊਂਗਾ ਜੀ ਸਰਕਾਰ।
ਬਹੁਤ ਬਹੁਤ ਧੰਨਵਾਦ।
Thank.
ਸੋ ਇਹ ਸਨ ਸਾਡੇ ਨਾਲ ਜਤਿਨ ਸੂਦ ਜੀ ਵੀ ਸੀ, ਵਰਿੰਦਰ ਸ਼ਰਮਾ ਵੀ ਸੀ, ਡਾਕਟਰ ਨਰੇਸ਼ ਬਾਤਿਸ਼, ਜਿਨ੍ਹਾਂ ਨੇ ਕਿਹਾ ਕਿ ਦਸ ਦੇ ਵਿੱਚੋਂ ਅੱਠ ਨੰਬਰ ਦਿੱਤੇ ਨੇ ਬਿਜ਼ਨਸਮੈਨ ਨੇ ਉਹਨਾਂ ਨੇ, ਤੇ ਡਾਕਟਰ ਸਾਹਿਬ ਨੇ ਵੀ ਨੌਂ ਨੰਬਰ ਦਿੱਤੇ ਨੇ। ਸੋ ਕੁੱਲ ਮਿਲਾ ਕੇ ਜਿਹੜੀ ਰਾਏ ਆਈ ਹੈ ਸਾਹਮਣੇ ਨਿਕਲ ਕੇ ਇਹੀ ਆ ਰਹੀ ਹੈ ਕਿ ਜੋ ਬਜਟ ਸੀਗਾ ਉਹ ਉਮੀਦਾਂ ਤੇ ਉੱਤੇ ਖਰਾ ਉਤਰਿਆ ਤੇ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਬਜਟ ਨੇ ਜਿਹੜੇ ਦੇਸ਼ ਦੇ ਲਈ ਪੇਸ਼ ਹੁੰਦੇ ਰਹਿਣਗੇ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ।